ऑनलाइन नहीं, अगर ओवरलोड है तो ऑनलाइन नहीं है, थाने लगा दो।
ਹਾਂ, ਇੱਥੇ ਰੱਖੋ।
ऑनलाइन नहीं है।
अगर गाड़ी ओवरलोड है तो थाने लगा दो, बस यही है।
ओवरलोड तो है ही नहीं।
है ही क्यों नहीं ओवरलोड? कितने ओवरलोड है?
आप
ਸਰ, ਲੈ ਚੱਲੀਏ ਜਿਹੜੀਆਂ ਗੱਡੀਆਂ ਬੰਦ ਹੁੰਦੀਆਂ। ਹਾਂਜੀ ਹਾਂਜੀ, ਮੇਰਾ ਨਹੀਂ। ਚਲ ਐਂ ਕਰੋ, ਕੋਈ ਨਹੀਂ, ਵਧਾ ਦਿੰਦੇ ਆਪਾਂ, ਲੈਪਟਾਪ ਖੋਲ ਕੇ ਬਣਾ ਦਿਓ ਜੀ ਇਹਦਾ।
यहाँ तो इसके अंदर बैठ रहा हूँ।
ਕੋਈ ਨਹੀਂ।
ਆ ਤੋਂ ਕਰੋ, ਇਹਨਾਂ ਨਾਲ ਗੱਲਬਾਤ ਕਰੋ ਮਾੜੀ ਜਿਹੀ।
ਕਿੰਨਾ ਤੁਹਾਡਾ ਹੋ ਗਿਆ? ਫਿਰ ਮੰਗਵਾਉਣਾ ਸਹੀ ਕਿੰਨਾ ਮੰਗਵਾ ਲੈਣੀ, ਫਿਰ ਥਾਣੇ ਲਗਾ ਦੇ। ऑनलाइन कर दे ऑनलाइन चलान या थाने। हाँ, बस फिर ठीक।
ਸਰ, ਨਾਕਾ ਕੀਤਾ ਗਿਆ, ਅਹ ਕੀ ਸੂਚਨਾ ਕੀ ਹੈ?
ਹਾਂਜੀ ਹਾਂਜੀ, ਗੱਲ ਆਈ ਹੈ ਜੀ, ਮਤਲਬ ਆਪਣੇ ਸ਼ਹਿਰ ਦੇ ਵਿੱਚ ਆਪਣੇ ਰੋਡ ਦੇ ਉੱਪਰ ਕੋਈ ਵੀ ਗੱਡੀ ਓਵਰਲੋਡ ਚੱਲਦੀ ਹੈ ਜਾਂ ਓਵਰ ਡਿਮੈਂਸ਼ਨ ਚੱਲਦੀ ਆ, ਤਾਂ ਆਸੇ-ਪਾਸੇ ਲੋਕਾਂ ਦੀ ਜਾਨ ਨੂੰ ਵੀ ਖਤਰਾ ਹੁੰਦਾ ਤੇ ਸਰਕਾਰੀ ਰੂਲਾਂ ਦੇ ਖਿਲਾਫ ਵੀ ਹੁੰਦੇ ਆ।
ਜੀ।
ਤਾਂ ਅੱਜ ਅਸੀਂ ਕੋਈ ਗੱਡੀਆਂ ਦੇਖੀਆਂ ਇੱਥੇ ਜਿਹੜੀਆਂ ਓਵਰਲੋਡ ਸੀਗੀਆਂ ਤੇ ਅਸੀਂ ਉਹਨਾਂ ਦੇ ਚਲਾਨ ਕੱਟੇ ਆ, ਤੇ ਜਿਨ੍ਹਾਂ ਦੇ ਅਸੀਂ ਚਲਾਨ ਕੱਟੇ ਆ ਉਹਨਾਂ ਨੂੰ ਅਸੀਂ ਹੁਣ ਥਾਣੇ ਵੱਲ ਭੇਜ ਰਹੇ ਹਾਂ ਜੀ।
ਕਿੰਨੀਆਂ ਗੱਡੀਆਂ ਦੇ ਚਲਾਨ ਕੱਟੇ ਸਰ?
ਤਕਰੀਬਨ ਤਿੰਨ ਕੁ ਢਾਈ ਤਿੰਨ ਲੱਖ ਦੇ ਚਲਾਨ ਹੋ ਚੁੱਕੇ ਆ ਜੀ।
ਅਹ ਅੱਜ ਹੁਣ ਹੁਣ ਤੱਕ ਕਿੰਨੀਆਂ ਕੱਟਦੇ ਤੁਸੀਂ ਚਲਾਨ ਜੀ?
ਅੱਜ ਅੱਜ ਦੀ ਗੱਲ ਹੀ ਕਰ ਰਿਹਾ ਜੀ ਮੈਂ, ਢਾਈ ਤੋਂ ਤਿੰਨ ਲੱਖ ਰੁਪਏ ਦੇ ਚਲਾਨ ਹੋ ਚੁੱਕੇ ਆ ਪਿਛਲੇ ਇੱਕ ਘੰਟੇ ਦੇ ਵਿੱਚ।
ਹਾਂਜੀ। ਅੱਛਾ, ਨਾਕਾ ਲਾਏ ਨੂੰ ਕਿੰਨੀ ਦੇਰ ਹੋ ਗਈ ਸਰ?
ਇੱਕ ਪਿਛਲੇ ਇੱਕ ਘੰਟੇ ਤੋਂ ਅਸੀਂ ਇਸ ਰੋਡ ਤੇ ਸੀਗੇ ਤੇ ਇੱਕ ਘੰਟੇ 'ਚ ਢਾਈ ਤਿੰਨ ਲੱਖ ਰੁਪਏ ਦੇ ਚਲਾਨ ਹੋ ਚੁੱਕੇ ਆ ਜੀ। ਤਕਰੀਬਨ ਸੱਤ ਤੋਂ ਅੱਠ ਸਾਨੂੰ ਵੱਡੀਆਂ ਗੱਡੀਆਂ ਮਿਲੀਆਂ ਜਿਹੜੀਆਂ ਓਵਰਲੋਡ ਸੀ ਤੇ ਉਹਨਾਂ ਦੇ ਆਪਾਂ ਅਸੀਂ
ਹੂੰ ਸਰ, ਕੀ ਕਹਿਣਾ ਚਾਹੋਗੇ ਜਿਹੜੇ ਓਵਰਲੋਡ ਗੱਡੀਆਂ ਲੈ ਕੇ ਕੰਮ ਤੇ ਅਹ ਲੈ ਕੇ ਆਉਂਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਹੀ ਹੈ ਕਿ ਲੋਕਾਂ ਦੀ ਜਾਨ ਨਾਲ ਖਿਲਵਾੜ ਕਿਉਂ ਕਰਨਾ, ਆਪਣੀਆਂ ਗੱਡੀਆਂ ਨੂੰ ਲਿਮਿਟ ਦੇ ਵਿੱਚ ਰੱਖ ਕੇ ਚਲਾਉਣਾ, ਸਪੀਡ ਵਾਈਜ਼ ਵੀ, ਹਾਈਟ ਵਾਈਜ਼ ਵੀ ਤੇ weight wise ਵੀ, ਤਾਂ ਕਿ ਸੜਕ ਇੱਕ ਸੁਰੱਖਿਅਤ ਏਰੀਆ ਰਹੇ, ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ।
ਹੂੰ ਹੂੰ ਸਰ, ਜ- ਅਹ ਮਤਲਬ ਕਿ ਜਿਹੜੇ ਛੋਟੇ ਗੱਡੀਆਂ ਹੈਗੀਆਂ, ਉਹ ਵੀ ਕੁਝ ਗੱਡੀਆਂ ਜਿਹੜੀਆਂ ਓਵਰਲੋਡ ਓਵਰ ਹਾਈਟ ਪਾ ਕੇ ਲੈ ਕੇ ਚੱਲਦੇ ਹੈਗੇ, ਤੇ ਉਹਨਾਂ ਦੇ ਵੀ ਕੁਝ ਕੱਟੇ ਹੈਗੇ ਚਲਾਨ ਤੋਂ?
ਹਾਂਜੀ ਹਾਂਜੀ ਹਾਂਜੀ, ਛੋਟੀਆਂ ਗੱਡੀਆਂ ਓਵਰਲੋਡ ਅਸੀਂ ਅੱਜ ਇਸ ਵਕਤ ਤਾਂ ਨਹੀਂ ਕੱਟੀਆਂ ਜੀ। ਇਸ ਵਕਤ ਤਾਂ ਸਾਨੂੰ ਵੱਡੀਆਂ ਗੱਡੀਆਂ ਮਿਲੀਆਂ, ਕਿਉਂਕਿ ਰਾਤ ਦੇ ਟਾਈਮ 'ਤੇ ਜ਼ਿਆਦਾਤਰ ਵੱਡੀਆਂ ਗੱਡੀਆਂ ਚੱਲਦੀਆਂ ਹੁੰਦੀਆਂ।
ਜੀ
ਛੋਟੀਆਂ ਗੱਡੀਆਂ ਜਾਂ ਮੋਡੀਫਾਈਡ ਗੱਡੀਆਂ ਜਾਂ ਇਲੀਗਲ ਜਿਹੜੀਆਂ ਗੱਡੀਆਂ ਹੁੰਦੀਆਂ, ਉਹਨਾਂ ਨੂੰ ਅਸੀਂ ਨਾਰਮਲੀ ਉਹ ਸਾਨੂੰ ਦਿਨੇ ਮਿਲਦੀਆਂ ਤੇ ਅਸੀਂ ਉਹਨਾਂ ਦੇ ਚਲਾਨ ਦਿਨੇ ਕਰਦੇ ਹੁੰਦੇ ਹਾਂ।
ਜੀ
ਜੇ ਹੁਣ ਵੀ ਸਾਨੂੰ ਮਿਲਣਗੇ, ਅਸੀਂ ਹੁਣ ਵੀ ਕਰਾਂਗੇ, ਬਟ ਨਾਰਮਲੀ ਉਹ ਸਾਨੂੰ ਦਿਨੇ ਮਿਲਦੇ ਹੁੰਦੇ ਆ।
ਹਾਂਜੀ। ਸਰ, ਇੱਕ ਮਤਲਬ ਕਿ ਹੁਣ ਇਸ ਦੇ ਮੌਸਮ ਵਿੱਚ ਜਿਹੜਾ ਤੂੜੀ ਵਾਲੀਆਂ ਟਰਾਲੀਆਂ ਜਿਹੜੀਆਂ ਹੈਗੀਆਂ ਐਕਚੁਅਲੀ ਲੰਘਦੀਆਂ ਨਹੀਂ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ, ਜਿਹੜੇ ਤੂੜੀ ਵਾਲੇ ਵੱਡੇ ਉਹ ਹੁੰਦੇ ਆ ਜੀ, ਟਰਾਲੀਆਂ ਹੁੰਦੀਆਂ ਜਿਹੜੀਆਂ ਕਿ ਡੇਂਜਰਸ ਤਰੀਕੇ ਨਾਲ ਭਰੀਆਂ ਹੁੰਦੀਆਂ, ਅਸੀਂ ਉਹਨਾਂ ਨੂੰ ਵੀ ਚਲਾਨ ਕੱਟਦੇ ਹਾਂ ਜੀ। ਉਹਨਾਂ ਦੇ ਵੀ ਰੈਗੂਲਰਲੀ ਹੁੰਦੇ ਰਹਿੰਦੇ ਆ।
ਅਹ ਟਰਾਲੀਆਂ ਵੀ ਆਉਂਦੀਆਂ।
ਹਾਂਜੀ ਹਾਂਜੀ, ਉਹਨਾਂ ਨੂੰ ਵੀ ਅਸੀਂ ਉਹ ਕੀ ਕਰਦੇ ਹਾਂ, ਉਹਨਾਂ ਨੂੰ ਅਸੀਂ ਉੱਥੇ ਖੜ੍ਹੇ ਕਰਕੇ ਟਰੱਕ ਨੂੰ, ਜਿਹੜੇ ਉਹਨਾਂ ਦਾ ਟਰੈਕਟਰ ਹੁੰਦਾ, ਉਹਨਾਂ ਨੂੰ ਥਾਣੇ ਇੰਪਾਊਂਡ ਕਰ ਲੈਂਦੇ ਹੁੰਦੇ ਅਸੀਂ।
ਕੁਛ ਬਾਉਂਡ ਵੀ ਕਰੀਆਂ ਗੱਡੀਆਂ ਕੋਈ?
ਹਾਂਜੀ ਹਾਂਜੀ, ਹੁਣ ਪਹਿਲਾਂ ਅਸੀਂ ਉੱਧਰ ਕੈਂਟ ਥਾਣੇ ਕਰਕੇ ਆਏ ਸੀਗੇ ਅਤੇ ਫਿਰ ਇੱਥੇ ਇੱਕ ਹੁਣ ਇੱਧਰ ਵੀ ਅੱਗੇ ਗੱਡੀ ਹੈ ਜਿਹੜੀ ਓਵਰਲੋਡ ਆ, ਅਸੀਂ ਉਹਨੂੰ ਥਾਣੇ ਲੈ ਕੇ ਜਾ ਰਹੇ ਹਾਂ।
ਹੂੰ।
ਤੁਹਾਡੇ ਨਾਲ ਗੱਲ ਕਰਕੇ ਫਿਰ ਅਸੀਂ ਉਹਨਾਂ ਨੂੰ ਥਾਣੇ ਲੈ ਕੇ ਜਾਣਾ।
ਠੀਕ, thank thank you.
ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।